Do you have any question? Very impressive, impressive show of the technology that is manufactured here in uh, in uh, in the city, in this territory, in Ludhiana. And um, I'm Claudio from the Indo-Italian Chamber of Commerce. I see many collaborations between Italian and Indian and Punjabi MSMEs, especially. Thank you very much. What? Uh, we are collaborating with them to organize a business meet in ludiana today itself so we are very excited and we hope to bring as many italian companies to the state as possible in the next few years oh i just came up in a few hours so it's at the very beginning i will be able to tell you something more by the end of the day is <laughs> a uh, uh, approximate 50 companies de aas paas hai gayi hai ji te bada acha chal re hai students aa re hai aur different different industry to madde aaye hai je dekh rahe hai ਜੀ ਕਿ ਬੈਨੀਫਿਟ ਹੋਗਾ ਇੰਡਸਟਰੀ ਨੂੰ ਇਸ ਐਕਸਪੋਰਟ ਇੰਡਸਟਰੀ ਨੂੰ ਦੇਖੋ ਕਾਫੀ ਬੈਨੀਫਿਟ ਹੋਊਗਾ ਕਿਉਂਕਿ ਮੈਂ ਇੰਡਸਟਰੀ ਨਾਲ ਰਿਲੇਟਡ ਹੀ ਸਾਰੀ ਹੈਗੀ ਹੈ ਤੇ ਟੈਕ ਸ਼ੋ ਹੈਗਾ ਕੋਈ ਆਪਣਾ ਆਪਣੇ ਡਿਫਰੈਂਟ ਡਿਫਰੈਂਟ ਆਪਣਾ ਜਿੱਦਾ ਡਿਫਰੈਂਟ ਡਿਫਰੈਂਟ ਮਾਫੀਆਂ ਆਈਟਮਸ ਅਗਲਾ ਲੈ ਕੇ ਆਇਆ ਹੋਇਆ ਕੌਣ ਕੀ ਬਣਾਉਂਦਾ ਹੈ ਬਹੁਤ ਐਸੇ ਪ੍ਰੋਡਕਟਸ ਆ ਜਿਹਦੇ ਹੈਗੇ ਲੁਧਿਆਣੇ ਤੋਂ ਪਰ ਸਾਨੂੰ ਇਵਨ ਸਾਨੂੰ ਇਹਨਾਂ ਵਿਸਾਲ ਤੋਂ ਲੁਧਿਆਣੇ ਹੈਗੇ ਆ ਪੀੜੇ 30 ਸਾਲਾਂ ਤੋਂ ਸਾਨੂੰ ਨਹੀਂ ਪਤਾ ਸੀਗਾ ਕਿ ਇਹ ਚੀਜ਼ਾਂ ਅੱਛਾ ਲੁਧਿਆਣੇ 'ਚ ਵੀ ਪਹੁੰਚਦੀ ਆਏਗੀ। ਓਕੇ। ਬੜੀ ਤੋਂ ਡੈਲੀਗੇਟ ਹੋ ਰਿਹਾ ਹੈ ਕਿਤਰਾ ਦੀ ਕੋਲੋਬੋਰੇਸ਼ਨ ਹੈ ਥੋੜੀ ਜਿਹੀ ਲੁਧਿਆਣੇ। ਹਾਂਜੀ, ਮੈਂ CICU ਨਾਲ ਕੋਲੈਬੋਰੇਟ ਕਰਕੇ ਆਪਣਾ ਇੱਥੇ ਆਫਿਸ ਵੀ ਖੋਲੋਗੇ ਤੇ ਹੋਰ ਕੀ ਕੀ ਫਰਦਰ ਐਕਟੀਵਿਟੀਜ਼ ਕੀਤੀਆਂ ਜਾ ਸਕਦੀਆਂ ਜਿਸ ਨਾਲ CICU ਦੇ ਥਰੂ ਇੰਡਸਟਰੀ ਨੂੰ ਫਾਇਦਾ ਹੋਵੇ। ਹਾਂਜੀ ਬਿਕਲ ਐਡਟਰੀਏਟ ਆ ਰਿਹਾ ਹੈ ਜੀ ਕਿਤਰਾ ਹੈਲਪ ਹੋ ਰਹੀ ਹੈ ਜੀ। ਆਰਟੀਫੀਸ਼ੀਅਲ ਇੰਟੈਲੀਜੈਂਸ ਇੰਟੈਲੀਜੈਂਸ ਹੈ ਅਸੀਂ ਜਿੱਤਾ ਆਈਆਈਟੀ ਡੋਪਰ ਨਾਲ ਮਿਲ ਕੇ ਇੱਥੇ ਲੈਬ ਖੋਲੀ ਹੋਈ ਹੈ ਦੋਨਾਂ ਕੋ ਬਹੁਤ ਹੀ ਜ਼ਿਆਦਾ ਡਿਫਰੈਂਟ ਵਨ 100 ਤਰ੍ਹਾਂ ਦੇ ਉਹਨਾਂ ਕੋ ਸੈਂਸਰਸ ਹੈਗੇ ਆ ਉਹਨਾਂ ਨਾਲ ਕੁਝ ਸੈਂਸਰਸ ਐਸੇ ਹੈ ਜਿਹੜੇ ਰੂਮ ਚ ਆਪਣਾ ਐਪਲ ਔਰ ਸੈਮਸੰਗ ਤੇ ਲੱਗਦੇ ਆ ਤੇ ਬਾਕੀ ਸੋਇਲ ਸੈਂਸਰ ਹੈ ਹਿਊਮਿਡਿਟੀ ਸੈਂਸਰਸ ਹੈ ਮੈਕਟਰ ਡਿਫਰੈਂਟ ਰੋਡ ਉੱਤੇ ਨੈਕਸਟ ਕਰ ਰਹੇ ਹੈ ਕਿ ਜਿੱਦਾਂ ਆਪਾਂ ਲੋਕ ਮਸ਼ੀਨ ਖਰਾਬ ਆਉਂਦੀ ਹੈ ਫਿਰ ਉਹਨੂੰ ਖੋਲਦੇ ਆਂ ਕਰਦੇ ਆਂ ਤੇ 10 ਹਫ਼ਤਾ 10 ਦਿਨ 15 ਦਿਨ ਲਾਦੇ ਆਂ ਹੁਣ ਉਹ ਸੈਂਸਰਸ ਨਵੇਂ ਆ ਜਿਹੜੇ ਉਹਦੇ ਨਾਲ ਮਸ਼ੀਨ ਦੇ ਨਾਲ ਅਟੈਚ ਹੋ ਜਾਣਗੇ ਤੇ ਜੇ ਕੋਈ ਚੀਜ਼ ਦੀ ਪ੍ਰੋਬਲਮ ਆਣ ਲੱਗੀ ਉਹ ਪਹਿਲਾਂ ਹੀ ਤੁਹਾਨੂੰ ਇੰਡੀਕੇਟ ਕਰ ਦੂਗਾ ਜਿੱਦਾਂ ਮੰਨ ਲਓ ਤਾਂ ਅੰਦਰ ਬੈਰਿੰਗ ਹੀ ਟੁੱਟ ਗਿਆ ਇੱਕ ਬੈਰਿੰਗ ਟੁੱਟਣ ਦਾ ਮਤਲਬ ਇਹ ਹੈ ਕਿ ਸਾਰੀ ਮਸ਼ੀਨ ਖੋਲੀ ਪਾਉਗੀ ਕਰਨਾ ਪਊਗਾ ਕਿਤੇ ਕਿਤੇ ਟੁੱਟ ਕੇ ਪਿਕ ਰਿਆ ਕੀ ਕੀ ਮਸ਼ੀਨ 'ਚ ਖਰਾਬੀ ਹੋਈ ਹੈ ਉਹ ਸਾਰਾ ਕਿ ਮੈਂ ਇਹ ਪਹਿਲਾਂ ਹੀ ਤੁਹਾਨੂੰ ਇਤਲਾਹ ਕਰ ਦੂਗਾ ਆਪਣਾ ਪਹਿਲਾਂ ਹੀ ਦੱਸੂਗਾ ਕਿ ਹਾਂ ਇੱਥੇ ਪ੍ਰੋਬਲਮ ਆ ਰਹੀ ਹੈ ਕੀ ਆ ਰਹੀ ਹੈ ਉਹ ਚੈੱਕ ਕਰ ਲੋ ਤਾਂ ਕਿ ਜੀਐਸਟੀ ਵੀ ਕਟ ਰੁੱਤੀ ਹੋਈ ਹੈ ਜੀ ਦੇ ਇੰਡਸਟਰੀ ਲਈ ਦੇਖੋ ਮੈਂ ਵੈਸੇ ਤਾਂ ਗਵਰਨਮੈਂਟ ਨੇ ਜਿਹੜਾ ਕੀਤਾ ਹੈ ਬਹੁਤ ਅੱਛਾ ਕੀਤਾ ਪਰ ਹਲੇ ਵੀ ਕੁਝ ਨਾ ਕੁਝ ਕੁਝ ਨਾ ਕੁਝ ਪ੍ਰੋਬਲਮਸ ਹੈਗੀਆਂ ਜਿੱਦਾਂ ਸਾਈਕਲ ਪਾਰਟਸ ਜਾਂ ਕੁਝ ਹਾਈਟ ਮੈਂ ਜਿਹੜੀਆਂ ਪਰਚੇਸ ਕਰਦੇ 18% ਚ ਔਰ ਸਾਈਕਲ ਤਿਆਰ ਜਿਹੜਾ ਜਾਣਾ ਹੈ ਉਹ ਜਾਣਾ 5% ਚ ਤੇ ਇਦਾਂ ਹੀ मैं कुछ ऑटो कंपोनेंट्स है जरे मैं 28% है कुछ ऑटो कंपोनेंट्स है जरे 18% आ रहे हैं वैसे मैं अपना चेंबर वालों भी सरदारू पारसिंह जी ने ਮੈਂਬਰਸ ਨਾਲ ਸਾਡੀ ਕੱਲ ਵੀ ਮੀਟਿੰਗ ਹੋਈ ਸੀਗੀ ਆਪਣੇ ਚੈਂਬਰ ਦੀ ਤੇ ਉਸ ਤੋਂ ਪਹਿਲਾਂ ਵੀ ਅਸੀਂ ਮਿਲ ਕੇ ਕੀਤਾ ਉਹਨਾਂ ਨੂੰ ਉਹਨਾਂ ਨੂੰ GST ਕੌਂਸਲ ਨੂੰ ਅਸੀਂ ਤੇ ਫਾਈਨੈਂਸ ਮਿਨਿਸਟਰ ਨੂੰ ਭੇਜ ਰਹੇ ਹਾਂ ਕਿ ਪਲੀਜ਼ ਇਹਨਾਂ ਨੂੰ ਥੋੜਾ ਜਿਹਾ ਠੀਕ ਕਰੋ ਜੇ ਪਰਚੇਸ ਮਹਿੰਗੀ ਹੋਊਗੀ ਆਪਣਾ ਪਰਚੇਸ ਜਿਆਦਾ GST ਤੇ ਕੀਤੀ ਹੋਗੀ ਉਹ ਸੇਲ ਦੇ ਪਰਸੈਂਟ ਚ ਕਰਾਂਗੇ ਘਟੇ ਤਾਂ ਉਹਨਾਂ ਨਾਲ ਤਾਂ ਸਾਡੀ ਕੈਪੀਟਲ ਹੀ ਬਕਵਾਸ ਹੋਊਗੀ ਪਹੁੰਚੇ ਤੇ ਉਹ ਤਾਂ ਫਿਰ ਪਲੱਸ ਹੋ ਗਈ GST ਦਾ ਤਾਂ ਇਹ ਹੈ ਨਾ ਪਲੱਸ ਮਾਈਨਸ ਹੋ ਹੀ ਜਾਣਾ ਹੈ ਅਗਰ ਤੇ ਜੇ ਉਹ ਵਾਸੀ ਹੋਈ ਗਿਆ ਤਾਂ ਉਹ ਤਾਂ ਫਿਰ ਵਧ ਹੀ ਜਾਊਗਾ ਪਹਿਲਾਂ ਇਸ ਟਾਈਮ ਮਾਰਕੀਟ ਅੰਨੀ ਜਾਦਾ ਖਰਾਬ ਹੈ ਕਿ ਉਹ ਇੱਕ ਤਾਂ ਪਹਿਲਾਂ ਹੀ ਕਮਰ ਜੋ ਜੀ ਐਸ ਸੀ ਦਾ ਆਉਂਦਾ 20 ਰੀ ਤੋਂ ਪਹਿਲਾਂ ਪਹਿਲਾਂ ਉਹ ਤਾਂ ਆਪਣਾ ਮਿਲੇ ਹੋ ਜਾਂਦੇ ਸਾਰੀ ਪੇਮੈਂਟ ਕਰਤੀ ਕਰਕੇ ਸਾਨੂੰ 2-2 3-3 6-6 ਮਹੀਨੇ ਦਾ ਵੀ ਤਿਆਰ ਕਰਨਾ ਪੈਂਦਾ ਪੇਮੈਂਟ ਦਾ ਤੇ ਐਦਾ ਹੋਏ ਤੇ ਹੋਰ ਜਾਂਦਾ ਇੱਕ ਅਸੀਂ ਲਿਖ ਕੇ ਪਹਿਲਾਂ ਵੀ ਫਾਸਟਰ ਲਈ ਕਿਹਾ ਸੀਗਾ ਕਿ ਫਾਸਟਰ ਇੰਡਸਟਰੀ ਨੂੰ ਵੀ ਤੁਸੀਂ 5% ਚ ਲੈ ਕੇ ਆਓ ਕਿਉਂਕਿ ਕੋਈ ਵੀ ਚੀਜ਼ ਜੋੜਨੀ ਹੈ ਕੋਈ ਵੀ ਚੀਜ਼ ਕੁਝ ਵੀ ਕੰਮ ਹੋਣਾ ਹੈ ਉਹਨੂੰ ਜੋੜਨ ਲਈ ਨਟ ਬੋਲਟ ਵਾਸ਼ਰ ਤਾਂ ਲਗਣੀ ਹੀ ਲਗਣੀ ਆ ਤੇ ਇਹਨੂੰ ਤੁਸੀਂ 5% ਤੋਂ ਲੈ ਕੇ ਆਦੋਂ ਵੀ ਸਾਡੇ ਲੋਕਾਂ ਦੇ bizness ਬੜੇ ਆ ਜਾਂ ਛੋਟੇ ਆ ਸਾਡੀ ਲਾਈਨ ਚ ਲੇਕਿਨ ਮਾਰਜਨ ਉਹੀ ਛੜਾ 2 3 5 7% ਤਈ ਖੇਲਦੇ ਪਏ ਆ ਉੱਚੋ 18% ਤੱਕ ਗੌਰਮੈਂਟ ਪਹਿਲਾਂ ਹੀ ਆਪਣਾ ਲੈ ਜਾਂਦੀ ਹੈ ਔਰ ਗੌਰਮੈਂਟ ਅਗਲਾ ਮਹੀਨਾ ਦਾ ਵੀ ਨਹੀਂ ਆਉਂਦਾ ਗੌਰਮੈਂਟ ਨੂੰ ਆਪਣੀ ਡੇਟ ਤੇ ਪੈਸੇ ਆ ਕੇ ਫ੍ਰੀ ਹੋਗੀ ਗੌਰਮੈਂਟ ਆ ਸਾਡੇ ਲੋਕਾਂ ਤੇ ਪਹਿਲਾਂ ਹੀ ਪੈਸੇ ਐਂਡੇ ਫਸੇ ਹੁੰਦੇ ਆ ਉਹਦੇ ਜੇ 3 ਮਹੀਨੇ 4 ਮਹੀਨੇ ਬਾਅਦ ਆਉਂਦੀ ਹੈ ਪੇਮੈਂਟ ਤੇ 4 ਮਹੀਨੇ ਬਾਅਦ 4 ਮਹੀਨੇ ਬਾਅਦ ਸਾਡਾ ਜੀਐਸਸੀਬੀ ਉਹ ਪੋ ਫਸਿਆ ਗਿਆ ਪਾਰਟੀ ਆ ਤੇ ਦੂਜੀ ਗੱਲ ਅਸੀਂ ਗਾਹਮਣ ਨੂੰ ਇਹ ਵੀ ਕਹਿਣਾ ਚਾਹੁੰਦੇ ਆ ਤੁਹਾਡੇ ਰਾਹੀਂ ਕਿ ਜਿਹੜੇ ਪੇਮੈਂਟਾਂ ਬਲੌਕ ਹੁੰਦੀਆਂ ਹਨ ਨਾ ਉਹਦਾ ਵੀ ਕੋਈ ਸਖਤ ਹੋਣਾ ਚਾਹੀਦਾ ਹੈਗਾ ਕਾਨੂੰਨ ਜਿਹਦਾ ਚੈੱਕ ਡੇ ਸੌਣ ਰਹਿੰਦੇ ਆ ਹੋਰ ਹੈ ਗਵਰਨਮੈਂਟ ਨੂੰ ਚਾਹੀਦਾ ਕਿ ਉਹਦੇ ਕੰਪਲੇਂਟ ਆਏ ਤਾਂ ਇਮੀਡੀਏਟ ਹੋਣਾ ਚਾਹੀਦਾ ਨਾ ਜੀਐਸਟੀ ਪੋਰਟਲ ਤੇ ਜਾ ਕੇ ਉਹਨਾਂ ਦਾ ਜੀਐਸਟੀ ਬਲੌਕ ਹੋਣਾ ਚਾਹੀਦਾ ਹੈ ਦੱਸ ਜੀ ਕੇਸ ਕਰੋ ਉਹਦਾ ਵੀ ਉਹ ਇੱਧਰ ਐਮਐਸਐਮਈ ਦੇ ਥਰੂ ਕਰੋ ਪੋਰਟਰ ਤੇ ਜਾਂ ਜੋ ਵੀ ਕਰੋ ਕੋਈ ਖਾਸ ਬੈਨੀਫਿਟ ਨਹੀਂ ਹੁੰਦਾ ਬਸ ਉਹ ਲੰਮਕੀ ਜਾ ਰਹੀ ਹੈ ਕਈ ਵਾਰ ਚਾਚਾ ਮਹੀਨੇ ਦਾ ਇੱਥੇ ਮਿੱਟਗਾ ਹੀ ਨਹੀਂ ਹੁੰਦੀ ਹੈਗੀ ਤੁਹਾਨੂੰ ਮਿਲਦਾ ਵੀ ਕਦ ਆਉਂਦਾ ਤੁਹਾਡਾ ਨਾਮ ਬੰਦੀ ਸੋ ਦੇਖੋ ਜੇ ਸਰਕਾਰ ਸਾਰਾ ਕੁਝ ਠੀਕ ਚਾਹਦੀ ਹੈ ਤਾਂ ਉਹ ਸੁਣਨਾ ਹੀ ਪਾਊਗਾ ਜੇ ਨਹੀਂ ਸੁਣੂਗੀ ਤਾਂ ਉਹ ਜਿੱਦਾਂ ਚੱਲਦਾ ਹੈ ਇਹ ਕੋਈ ਲੌਂਗ ਰਨ ਨਹੀਂ ਚੱਲ ਪਾਊਗਾ। ਓਕੇ। ਆਈ ਸਕੀ ਨਾਮ ਹੈ। ਪਤਾ ਜੀ ਸਰ ਮੇਰਾ ਨਾਮ ਕਰਨਵੀਰ ਸਿੰਘਾ ਮੈਂ ਸਾਮ ਆਟੋਮੇਸ਼ਨ ਤੋਂ ਹਾਂ। ਸਾਮ ਆਟੋਮੇਸ਼ਨ ਦਾ ਸਰ ਮੇਨ ਪਰਪਸ ਹੈ ਸੋਲੂਸ਼ਨਸ ਐਂਡ ਮਸ਼ੀਨਸ ਪ੍ਰੋਵਾਈਡ ਕਰਨਾ। ਅਸੀਂ ਇਕੱਲੇ ਅਸੀਂ ਸਿਰਫ ਮਸ਼ੀਨਸ ਹੀ ਨਹੀਂ ਦਿੰਦੇ। ਅਸੀਂ ਐਗਜ਼ਿਸਟਿੰਗ ਮਸ਼ੀਨਾਂ ਤੇ ਵੱਧ ਤੋਂ ਵੱਧ ਪ੍ਰੋਡਕਸ਼ਨ ਕਿਵੇਂ ਲੈ ਕੇ ਆ ਸਕਦੇ ਆ ਆਪਾਂ ਉਹ ਵੀ ਟੈਕਨੋਲੋਜੀ ਪ੍ਰੋਵਾਈਡ ਕਰਦੇ ਹਾਂ। ਅਸੀਂ ਨਵੀ ਤੋਂ ਨਵੀ ਟੈਕਨੋਲੋਜੀ ਲੈਨੇ ਆ ਅਸੀਂ ਕਿਸੇ ਚੀਜ਼ ਕੋਈ ਹੈਲਪ ਚਾਹੀਦੀ ਕਿਸੇ ਨੂੰ ਕੋਈ ਸਾਈਕਲ ਟਾਈਮ ਰਿਡਕਸ਼ਨ ਚਾਹੀਦਾ ਕੋਈ ਸੈਟਅਪ ਟਾਈਮ ਰਿਡਕਸ਼ਨ ਰਿਡਕਸ਼ਨ ਚਾਹੀਦਾ ਠੀਕ ਹੈ ਜੀ ਉਹ ਸਾਰੇ ਚੀਜ਼ਾਂ ਹੈਲਪ ਕਰਦੇ ਆ ਇਹ ਆਧੁਨਿਕ ਟੈਕਨੋਲੋਜੀ ਹੈ ਹਾਂ ਜੀ ਦੇ ਵਿੱਚ ਬੇਸਟਰੀ ਵਾਲੀ ਟੈਕਨੋਲੋਜੀ ਹੈ ਇੰਡਸਟਰੀ ਦੇ ਲਈ ਕਿੰਨੀ ਬੈਨੀਫਿਟ ਹੋ ਰਹੀ ਹੈ ਸਰ ਬੈਨੀਫਿਟ ਤਾਂ ਮੈਂ ਤੁਹਾਨੂੰ ਕੀ ਦੱਸਾਂ ਇੰਨਾ ਜ਼ਿਆਦਾ ਹੋ ਰਿਹਾ ਵੱਡੇ ਵੱਡੇ ਪਲਾਂਟਸ ਇਸ ਚੀਜ਼ ਤੋਂ ਬਿਨਾਂ ਜਾ ਹੀ ਨਹੀਂ ਸਕਦੇ ਕਿਉਂ ਕਿਉਂਕਿ ਇੱਕ ਹੁੰਦਾ ਸੀ ਪ੍ਰੋਸੈਸ ਪਹਿਲਾ ਟਾਈਮ 'ਚ ਕਿ ਪੀਸ ਬਣਦਾ ਸੀ ਮਸ਼ੀਨ ਤੇ ਫਿਰ ਕੁਆਲਿਟੀ ਚੈੱਕ ਹੁੰਦਾ ਸੀ ਫਿਰ ਦਨ ਉਥੋਂ ਦੀ ਆਪਾਂ ਨੂੰ ਫੀਡਬੈਕ ਆਉਂਦਾ ਸੀ ਫਿਰ ਚੇਂजेस ਹੁੰਦੇ ਸੀ ਉਹ ਚੀਜ਼ਾਂ ਆਪਾਂ ਮਸ਼ੀਨ ਤੇ ਹੀ ਕਰਨ ਲੱਗ ਗਏ ਉਹ ਸਾਡਾ ਟਾਈਮ ਬਹੁਤ ਸੇਵ ਹੋਣਾ ਚੀਜ਼ਾਂ ਦਾ AI ਮਾਰਕੀਟਿੰਗ AI ਨਾਲ ਵੀ ਹੈਗਾ ਸਰ ਬਟ AI ਨਹੀਂ ਹੈਗਾ ਸਾਡੇ ਕੋਲ ਸੋਲਿਊਸ਼ਨਸ ਨੇ ਜਿਹੜੇ ਕਿ ऑटोमेटिक ऑफसेट्स वगैरह चेक कर दे एंड ऑटोमेटिक यू नो अपडेट्स करते ਰਹਿੰਦੇ ਆ ਪ੍ਰੋਗਰਾਮ ਦੇ ਵਿੱਚ ਜਿਹੜੀ ਇੰਡਸਟਰੀ ਨਾਲ ਜਿਹੜੇ ਕੰਮ ਹੈ مشین ਟੂਲ ਇੰਡਸਟਰੀ ਹੋਗਾ ਕੋਈ ਵੀ ਜਿਹਾ ਐਗਰੀਕਲਚਰ एरोस्पेस ठीक है जी ऑटोमोटिव पार्ट ਹੋਗੇ ਹਰ ਇੱਕ ਇੰਡਸਟਰੀ ਜਿਨ੍ਹਾਂ ਦੇ ਜਿਨ੍ਹਾਂ ਦੇ ਵੀ ਮਸ਼ੀਨ ਟੂਲ ਦਾ ਕੰਮ ਆ ਉੱਥੇ ਸਾਰੇ ਆਪਣੀ ਰੀਚ ਹੈਗੀ ਸਰ ਬੈਨੀਫਿਟ ਬਹੁਤ ਹੈ ਸਿਰ ਕਈਆਂ ਨੂੰ ਆਪਾਂ 30 30% ਤੱਕ ਸਾਈਕਲ ਟਾਈਮ ਰਿਡਕਸ਼ਨ ਵੀ ਦਿੱਤੀ ਹੈ 15% ਦਾ ਸੀ ਵੈਸੀ ਕਹਿ ਦਿੰਨੇ ਆ ਬਈ ਆ ਜਾਂਦੀ ਹੈ ਰਿਡਕਸ਼ਨ ਲੱਕ ਦੇ ਕੁਆਲਟੀ ਵਾਈਜੀ ਕੁਆਲਟੀ ਸਰ ਨੰਬਰ 1 ਹੈ ਗਲੋਬਲ ਬ੍ਰਾਂਡਸ ਆ ਆਪਣੇ ਕੋਲੇ ਐਂਡ ਜ਼ਿਆਦਾਤਰ ਸਾਰੇ ਪਾਇਨੀਅਰਸ ਹੀ ਆਪਣੇ ਬ੍ਰਾਂਡ ਦੇ ਠੀਕ ਹੈ ਜੀ ਨੰਬਰ 1 ਬ੍ਰਾਂਡਸ ਨੇ ਤੇ ਕੁਆਲਟੀ ਕੋਈ ਇਸ਼ੂ ਨਹੀਂ ਆਪਣੀ ਸਰਵਿਸ ਆਪਣੇ ਅੰਦਰ ਹੈ ਸੋਲੂਸ਼ਨ ਆਪਣੇ ਕੋਲੇ ਆ ਸਭ ਕੁਝ ਆਪਣੇ